ਜਦੋਂ ਨਾ ਘਰ ਦੇ ਵਿੱਚੋਂ ਬੱਚੇ ਕੱਢ ਦੇਣ, ਮਾਂ ਪਿਓ ਨੂੰ ਦੁੱਖ 'ਚ ਸੁੱਖ 'ਚ ਪੁੱਛਣਾ ਹੀ ਨਾ ਵੀ ਹੈਗੇ ਜਾਂ ਨਹੀਂ ਹੈਗੇ, ਤੇ ਫਿਰ ਉਹਨਾਂ ਦਾ ਨਾਮ ਕੀ ਲੈਣਾ? ਤੇ ਬੇਟੇ, ਮੇਰਾ ਜਿਹੜਾ ਬੇਟਾ ਆ ਨਾ, ਮੈਂ ਉਹਨੂੰ ਮਤਲਬ ਸਾਰਾ ਕੁਝ ਮੈਂ ਉਹਨੂੰ ਹੀ ਸਮਝਦੀ ਸੀ। ਦੋ ਬੇਟਿਆਂ ਨੂੰ ਮੈਂ ਕੁਝ ਨਹੀਂ ਸੀ ਸਮਝਦੀ ਵੀ ਮੇਰੇ ਹੈਗੇ ਆ, ਮੈਂ ਕਹਿੰਦੀ ਨਹੀਂ ਸੀ ਮੇਰੇ ਹੈਗੇ, ਤੇ ਉਹਨੂੰ ਮੈਂ ਇੰਨਾ ਸਮਝਦੀ ਸੀ ਵੀ ਜੋ ਕੁਝ ਹੈ ਮੇਰਾ ਇਹੀ ਆ। ਜਦੋਂ ਮੈਂ ਪਹਿਲਾਂ ਨਿਊਜ਼ੀਲੈਂਡ ਗਈ, ਉਦੋਂ ਵੀ ਬੇਟੇ ਮੈਂ ਉਹਦੇ ਜੋਗੀ ਸੀਗੀ। ਜਿੰਨਾ ਮੈਂ ਕੰਮ ਕੀਤਾ, 15 ਸਾਲ ਤੋਂ ਮੈਂ ਘਰ ਤੋਂ ਬਾਹਰ ਆ। ਮੈਨੂੰ ਕਦੇ ਮੈਂ ਗੁਰਦੁਆਰਿਆਂ 'ਚ, ਕਦੀ ਮੈਂ ashram ਦੇ ਵਿੱਚ। ਹੁਣ ਬੇਟੇ ਮੈਂ ਗਈ, ਹੁਣ ਵੀ ਮੈਂ ਜਿੰਨਾ ਪੈਸਾ ਸੀ ਨਾ ਸਾਰਾ ਮੈਂ ਉਹਨੂੰ ਹੀ ਦਿੱਤਾ। ਇੱਕ ਦਿਨ ਮੈਂ ਉਹਦੇ ਕੋਲੋਂ 10,000 ਮੰਗਿਆ, ਉਹਨੇ ਮੈਨੂੰ ਜਵਾਬ ਦੇ ਦਿੱਤਾ। ਮੇਰਾ ਇੰਨਾ ਬੇਟੇ ਮਨ ਟੁੱਟ ਗਿਆ ਨਾ, ਮੈਂ ਕਹਿੰਦੀ ਆ ਵੀ ਇਹਦੇ ਨਾਲੋਂ ਤਾਂ ਮਰ ਜਾਣ। ਮੈਨੂੰ ਕੱਪੜਾ ਪਾਉਣਾ ਨਹੀਂ ਚੰਗਾ ਲੱਗਦਾ, ਮੈਨੂੰ ਬੋਲਣਾ ਪਸੰਦ ਨਹੀਂ ਲੱਗਦਾ ਵੀ ਮੇਰੇ ਨਾਲ ਕੀ ਬਣਿਆ।
ਕਿਉਂ, ਇਦਾਂ ਦੇ ਕੀ ਹੋ ਗਿਆ?
ਇਹ ਬੇਟੇ ਮੇਰੇ ਮੁੰਡੇ ਨੇ ਜੋ ਪੈਸਾ ਸੀ ਨਾ ਮੇਰਾ, ਮੈਂ ਇੱਥੇ ਵੀ ਮਿਹਨਤ ਕਰਦੀ ਸੀ, ਮੈਂ ਕਮੇਟੀਆਂ ਪਾਉਂਦੀ ਸੀ, ਮੈਂ ਉਹ ਵੀ ਚੱਕ ਕੇ ਉਹਨੂੰ ਦਿੰਦੀ ਸੀ ਵੀ ਇਹਨੇ ਮੈਨੂੰ ਪੁੱਛ। ਉਸਨੇ ਮੇਰੇ ਨਾਲ ਉਹ ਦਗਾ ਕੀਤਾ ਨਾ ਜ਼ਿੰਦਗੀ 'ਚ ਕਿਸੇ ਜਿਹੜਾ ਸਵੇਰੇ ਉੱਠ ਕੇ ਜੁੱਤੀਆਂ ਮਾਰਦਾ ਨਾ ਸੱਤ, ਉਹਦੇ ਨਾਲ ਵੀ ਇਹ ਦਗਾ ਨਾ ਹੋਵੇ ਜੋ ਮੇਰੇ ਨਾਲ ਮੇਰੇ ਮੁੰਡੇ ਨੇ ਕੀਤਾ। ਮੇਰੇ ਕੋਲ ਕੱਪੜਾ ਵੀ ਹੈਗਾ ਸਭ ਕੁਝ, ਪਰ ਮੇਰਾ ਇੰਨਾ ਮਨ ਟੁੱਟ ਚੁੱਕਿਆ ਉਹਦੇ ਵੱਲੋਂ ਵੀ ਮੈਂ ਦੁਨੀਆ ਨੂੰ ਕੀ ਦਿਖਾਵਾਂ ਵੀ ਇਹ ਤੁਰੀ ਫਿਰਦੀ ਹੈ।
ਕਹਿੰਦੇ ਨੇ ਹਰ ਇੱਕ ਮਾਪੇ ਦੀ ਇੱਕ ਉਮੀਦ ਹੁੰਦੀ ਹੈ ਕਿ ਸਾਡੀ ਜਿਹੜੀ ਔਲਾਦ ਹੋਵੇਗੀ, ਸਾਨੂੰ ਜਿਹੜਾ ਬਹੁਤ ਜ਼ਿਆਦਾ ਸੁੱਖ ਦੇਵੇਗੀ। ਕਹਿੰਦੇ ਇੱਕ ਉਮਰ ਇਦਾਂ ਦੀ ਆਉਂਦੀ ਹੈ ਕਿ ਜਿਹੜੇ ਮਾਪੇ ਵੀ ਹੁੰਦੇ ਆ, ਉਹ ਵੀ ਬੱਚਿਆਂ ਦਾ ਕਿਰਦਾਰ ਜਿਹੜਾ ਲੈ ਲੈਂਦੇ ਨੇ। ਉਹਨਾਂ ਨੂੰ ਇੰਨੀ ਹੀ ਜਿਹੜੀ ਹੈ ਕੇਅਰ ਦੀ ਲੋੜ ਹੁੰਦੀ ਹੈ ਜਿੰਨੀ ਇੱਕ ਬੱਚੇ ਨੂੰ ਲੋੜ ਹੁੰਦੀ ਹੈ। ਤੇ ਅੱਜ ਸਾਡੇ ਨਾਲ ਇੱਕ ਮਾਤਾ ਜੀ ਮੌਜੂਦ ਨੇ ਜੋ ਕਿ ਬਾਹਰ ਵੀ ਗਏ ਹੋਏ ਨੇ, ਪਰ ਬਾਹਰ ਜਿਹੜੇ ਆਪਣੀ ਔਲਾਦ ਦੇ ਥਰੂ ਨਹੀਂ ਗਏ ਕਰੀਏ। ਤੇ ਮਾਤਾ ਜੀ ਨੂੰ ਜਿਹੜੇ ਕਿਸੇ ਹੋਰ ਨੇ ਜਿਹੜਾ ਬਾਹਰ ਵਿਦੇਸ਼ ਬੁਲਾਇਆ ਤੇ ਸਾਰੀਆਂ ਗੱਲਾਂ ਬਾਤਾਂ ਜਾਣਦੇ ਆ। ਤੇ ਮਾਤਾ ਜੀ ਦੀ ਬਹੁਤ ਸੋਹਣੀ ਸਟੋਰੀ ਹੈ, ਬਹੁਤ ਸੋਹਣਾ ਸੋਹਣਾ ਖਾਣਾ ਵੀ ਬਣਾ ਲੈਂਦੇ ਨੇ, ਚਾਹ ਵੀ ਬਣਾ ਲੈਂਦੇ ਨੇ। ਸਾਰੇ ashram ਦੇ ਜਿਹੜੇ ਵੀ ਬਜ਼ੁਰਗ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ ਰੱਖਦੇ ਨੇ ਤੇ ਸਾਰੀ ਗੱਲਾਂ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਬੇਬੇ, ਤੁਹਾਡਾ ਨਾਮ ਕੀ ਹੈ?
ਬੇਟੇ ਸੁਰਿੰਦਰ ਕੌਰ।
ਸੁਰਿੰਦਰ ਕੌਰ। ਬੇਬੇ, ਪਹਿਲਾਂ ਤਾਂ ਇੱਕ ਦੱਸੋ, ਘਰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ?
ਬੇਟਾ ਜੀ, ਜਦੋਂ ਨੋਟਬੰਦੀ ਸੀ ਨਾ, ਉਸ ਟਾਈਮ ਮੈਂ ਘਰੋਂ ਮਤਲਬ ਇਹ ਪਹਿਲਾਂ ਮੈਂ ਜਗੀਰਪੁਰ ਬਾਬਾ ਬੱਗਾ ਸਿੰਘ ਜੀ ਦਾ ਗੁਰਦੁਆਰਾ, ਉੱਥੇ ਰਹੀ।
ਜੀ।
2.5 ਸਾਲ ਮੈਂ ਭਾਈ ਗੁਰਸ਼ਰਨ ਸਿੰਘ ਹਸਪੀਟਲ, ਭਾਈ ਦਇਆ ਸਿੰਘ, ਉੱਥੇ ਮਹਾਰਾਜ ਦੀ ਸੇਵਾ ਕੀਤੀ। ਫਿਰ ਮੇਰਾ ਮਤਲਬ ਇੰਨਾ ਮਨ ਟੁੱਟ ਚੁੱਕਿਆ ਇਸ ਔਲਾਦ ਵੱਲੋਂ, ਮੈਂ ਸੋਚਿਆ ਵੀ ਹੁਣ ਮੈਂ ਇਸ ਲੁਧਿਆਣੇ 'ਚ ਨਹੀਂ ਰਹਿਣਾ, ਮੈਂ ਨਾ ਹਜ਼ੂਰ ਸਾਹਿਬ ਚਲ ਜਾਣਾ। ਤੇ ਫਿਰ ਇਹ ਜਿਹੜਾ ashram ਬਣਾਇਆ ਬਾਬਾ ਪ੍ਰੀਤਮ ਸਿੰਘ ਜੀ ਨੇ, ਉਹਨਾਂ ਦਾ ਮੈਂ ਕੋਟ ਕੋਟ ਸ਼ੁਕਰਾਨਾ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਨਿਥਾਵਿਆਂ ਨੂੰ ਥਾਂ, ਭੁੱਖਿਆਂ ਨੂੰ ਟੁਕੜਾ ਪਾ ਗਏ। ਉਹਨਾਂ ਦਾ ਬਾਗ ਬਗੀਚਾ ਹਰਿਆ ਭਰਿਆ ਰਵੇ ਬੇਟੇ, ਜਿਨ੍ਹਾਂ ਨੇ ਸਾਨੂੰ ਇਸ ਥਾਂ ਤੇ ਬਿਠਾ ਲਿਆ। ਤੇ ਮੈਂ ਨਿਸ਼ਾਨ ਸਾਹਿਬ ਚੜ੍ਹਾਇਆ, ਅਖੰਡ ਪਾਠ ਸਾਹਿਬ ਕਰਾਇਆ। ਤੇ ਮੈਂ ਜਦੋਂ ਨੋਟ ਟੁੱਟਦੇ ਨਹੀਂ ਸੀ, ਮੈਂ ਇਹ ਬਾਬਾ ਜੀ ਦੇ ਬੇਟੇ ਕੋਲ ਗਈ।
ਮੈਂ ਕਿਹਾ ਮੈਨੂੰ 2 ਕਿਲੋ ਲੱਡੂ ਦੇ ਦਿਓ। ਕਹਿੰਦੇ ਮਾਤਾ ਅੱਜ ਹਸਪੀਟਲ ਨਹੀਂ ਗਏ? ਮੈਂ ਕਿਹਾ ਬੇਟੇ ਮੈਂ ਹਸਪੀਟਲ ਦੀ ਸੇਵਾ ਛੱਡ ਦਿੱਤੀ, ਮੈਂ ਹਜ਼ੂਰ ਸਾਹਿਬ ਜਾਣਾ। ਕਹਿੰਦੇ ਕਿਉਂ? ਮੈਂ ਕਿਹਾ ਬਸ ਹੁਣ ਮੈਂ ਇਸ ਲੁਧਿਆਣੇ ਨਹੀਂ ਰਹਿਣਾ। ਕਹਿੰਦੇ ਉੱਥੇ ਜਾ ਕੇ ਵੀ ਬਜ਼ੁਰਗਾਂ ਦੀ ਸੇਵਾ ਕਰਨੀ ਆ, ਤੁਸੀਂ ਇੱਥੇ ashram 'ਚ ਸੇਵਾ ਕਰੋ। ਮੈਂ ਕਿਹਾ ਨਹੀਂ ਬੇਟੇ, ਮੈਂ ਰਹਿਣਾ ਹੀ ਨਹੀਂ ਲੁਧਿਆਣੇ। ਕਹਿੰਦੇ ਅਸੀਂ ਤੁਹਾਨੂੰ ਜਾਣ ਵੀ ਨਹੀਂ ਦੇਣਾ। ਤੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ 30 ਤਰੀਕ ਨੂੰ ਮੈਂ ਤੁਹਾਨੂੰ ashram ਛੱਡ ਕੇ ਆਉਂਗਾ, ਤੁਸੀਂ ashram ਦੇ ਵਿੱਚ ਬਜ਼ੁਰਗਾਂ ਦਾ 1 ਤਰੀਕ ਨੂੰ ਨਾਸ਼ਤਾ ਤੁਸੀਂ ਕਰਾਉਣਾ ਆ। ਮੈਂ ਕਿਹਾ ਚਲੋ ਠੀਕ ਹੈ ਬੇਟਾ ਜੀ। ਕਿਸੇ ਦਾ ਬੇਟੇ ਬੱਚਾ ਕੋਈ ਮਾਣ ਕਰੇ ਤਾਂ ਕਹਿਣਾ ਮੰਨਣਾ ਵੀ ਪੈਂਦਾ ਆ, ਹਨਾ, ਸੈੱਟ ਨਹੀਂ ਹੁੰਦਾ, ਪਤਾ ਨਹੀਂ ਹੁੰਦਾ ਕਿਹੜੀ ਵੇਲੇ ਲੋੜ ਪੈ ਜਾਣੀ ਆ। ਤੇ ਬੇਟੇ 27 ਤਰੀਕ ਨੂੰ ਬਾਬਾ ਜੀ ਦਾ ਬੇਟਾ ਅਕਾਲ ਚਲਾਣਾ ਕਰ ਗਿਆ। ਇਹ ਜਿਹੜੀ ਕੁੜੀ ਨਾਲ ਮੋਹਣੀ ਨਾਲ ਤੁਸੀਂ ਗੱਲ ਕੀਤੀ ਨਾ, ਇਹਨਾਂ ਦੇ ਪਤੀ ਦੇਵ। ਤੇ ਫਿਰ ਬੇਟੇ ਮੈਂ ਇਹਨਾਂ ਦੇ 10-11 ਦਿਨ ਘਰ ਰਹੀ ਤਾਂ ਮੈਂ ashram ਆ ਗਈ। ਬੇਟੇ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੈਂ ashram ਦੇ ਵਿੱਚ ਆ। ਮੈਨੂੰ ਮਤਲਬ ਨਾ ਮੈਨੂੰ ਭੈਣਾਂ ਭਰਾਵਾਂ ਤੋਂ ਖੁਸ਼ੀ ਮਿਲੀ ਸੀ, ਨਾ ਮੈਨੂੰ ਆਪਣੇ ਬੱਚਿਆਂ ਤੋਂ ਖੁਸ਼ੀ ਮਿਲੀ ਸੀ, ਜਿੰਨੀ ਮੈਨੂੰ ਇਸ ashram ਦੇ ਵਿੱਚੋਂ ਬਾਹਰੋਂ ਬੱਚੇ ਆਉਂਦੇ, ਗੁੱਡੀਆਂ ਆਉਂਦੀਆਂ, ਸਾਡੇ ਮੈਡਮ ਜੀ ਜਿਹੜੇ ਟਰਸਟੀ ਆ ਤੇ ਸਾਡੇ ਬੀਬੀ ਜੀ ਜਿਹੜੇ ਬਾਬਾ ਜੀ ਦੇ ਘਰ ਵਾਲੇ ਜਿਹਨੇ ashram ਬਣਾਇਆ, ਮੈਨੂੰ ਜਾਣੀ ਇੱਦਾਂ ਲੱਗਦਾ ਵੀ ਮੇਰਾ ਇਹੀ ਪਰਿਵਾਰ ਆ। ਤੇ ਫਿਰ ਬੇਟਾ ਜੀ ਮੇਰੇ ਮਤਲਬ ਨਾਨਕਿਆਂ ਤੋਂ ਤਾਂ ਉਹ ਸੀਗੇ, ਉਹ ਮੈਨੂੰ ਬਾਹਰ ਲੈ ਗਏ ਅੱਜ ਤੋਂ 5 ਸਾਲ ਪਹਿਲਾਂ ਨਿਊਜ਼ੀਲੈਂਡ, ਜਿਨ੍ਹਾਂ ਦੇ ਬੇਟੇ ਮੈਂ ਗਈ ਸੀ ਤਾਂ ਉਹਨਾਂ ਦੇ ਕੋਈ ਗੁਆਂਢਣ ਆਉਂਦੀ ਹੁੰਦੀ ਸੀਗੀ ਗੁਆਂਢੀਆਂ ਦੇ ਆਪਣੀ ਫਰੈਂਡ ਨੂੰ ਮਿਲਣ। ਮੈਂ ਬੇਟੇ ਉਹਨਾਂ ਨੂੰ ਦੇਖ ਕੇ ਨਾ ਇੱਦਾਂ ਕਰ ਦੇਣਾ। ਇੱਕ ਦਿਨ ਉਹ ਮੇਰੇ ਕੋਲ ਆ ਕੇ ਕਹਿੰਦੇ ਨਿਊਜ਼ੀਲੈਂਡ ਤੋਂ, ਕਹਿੰਦੇ ਤੁਸੀਂ ਇੱਦਾਂ ਕਿਉਂ ਕਰਦੇ, ਉੱਚੀ ਬੋਲੋ, ਤੁਸੀਂ ਡਰਦੇ ਆ? ਮੈਂ ਕਿਹਾ ਨਹੀਂ ਬੇਟੇ, ਤੁਸੀਂ ਦੂਰ ਹੁੰਦੇ, ਮੈਂ ਉੱਚੀ ਬੋਲਣਾ ਨਹੀਂ ਚਾਹੁੰਦੀ ਵੀ ਇੱਥੇ ਉੱਚੀ ਬੋਲਦੇ ਨਹੀਂ। ਕਹਿੰਦੇ ਤੁਸੀਂ ਵੀ ਡਰਿਆ ਨਾ ਕਰੋ, ਅਸੀਂ ਤੁਹਾਡੇ ਹੀ ਆ, ਇੰਡੀਆ ਤੋਂ ਆਏ ਹੋ। ਚਲੋ ਬੇਟੇ ਮੈਂ 5 ਮਹੀਨੇ ਉਦੋਂ ਰਹਿ ਕੇ ਆਈ, ਫਿਰ ਮੈਂ ਆ ਗਈ, ਉਹਨਾਂ ਨੇ ਮੇਰਾ ਨੰਬਰ ਲੈ ਲਿਆ। ਫਿਰ ਬੇਟੇ ਮੈਨੂੰ ਉਹਨਾਂ ਨੇ ਬੁਲਾ ਲਿਆ, ਜਿਹੜੀ ਮੈਨੂੰ ਕੁੜੀ ਨੇ ਕਿਹਾ ਸੀਗਾ ਵੀ ਤੁਸੀਂ ਡਰਿਆ ਨਾ ਕਰੋ, ਇਹ ਨਿਊਜ਼ੀਲੈਂਡ ਬਹੁਤ ਵਧੀਆ ਮੁਲਕ ਹੈ, ਅਸੀਂ ਤੁਹਾਡੇ ਹੀ ਆ। ਫਿਰ ਬੇਟੇ ਮੈਨੂੰ ਉਹਨੇ ਬੁਲਾ ਲਿਆ ਪਿਛਲੇ ਸਾਲ। ਮੈਂ 7 ਮਹੀਨੇ ਬੇਟੇ ਉਹਨਾਂ ਨੇ ਮੇਰੀ ਟਿਕਟ ਲਾਈ, ਉਹਨਾਂ ਨੇ ਜਿੰਨਾ ਵੀ ਟੋਟਲ ਖਰਚਾ ਸੀ ਸਾਰਾ ਉਹਨਾਂ ਨੇ ਕੀਤਾ। ਮੈਂ 7 ਮਹੀਨੇ ਬੇਟੇ ਰਹਿ ਕੇ ਆਈ ਹਾਂ। ਫਿਰ ਉਹ ਮੇਰਾ ਸਾਲ ਦਾ ਵੀਜ਼ਾ ਸੀਗਾ, ਉਹ ਕਹਿੰਦੇ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਵੀ 6 ਮਹੀਨੇ ਬਾਅਦ ਕੰਟਰੀ ਆਊਟ ਕਰਨੀ ਪੈਂਦੀ ਆ। ਫਿਰ ਬੇਟੇ ਉਹਨਾਂ ਨੇ ਮੈਨੂੰ ਨਾ ਆਸਟ੍ਰੇਲੀਆ ਭੇਜ ਦਿੱਤਾ। ਤੇ ਮੇਰਾ ਮਤਲਬ ਉਹਨਾਂ ਨੇ 1 ਮਹੀਨੇ ਦਾ ਵੀਜ਼ਾ ਅਪਲਾਈ ਕੀਤਾ, ਮੇਰਾ ਸਾਲ ਦਾ ਵੀਜ਼ਾ ਲੱਗ ਗਿਆ ਆਸਟ੍ਰੇਲੀਆ ਦਾ। ਮੈਂ ਬੇਟੇ ਇੱਕ ਹਫ਼ਤਾ ਫਿਰ ਉੱਥੇ ਆਸਟ੍ਰੇਲੀਆ ਰਹੀ। ਫਿਰ ਮੈਂ ਆ ਗਈ ਵਾਪਸ ਨਿਊਜ਼ੀਲੈਂਡ ਦੇ ਵਿੱਚ। ਤੇ ਬੇਟੇ ਮੇਰਾ ਜਿਹੜਾ ਬੇਟਾ ਆ ਨਾ, ਮੈਂ ਉਹਨੂੰ ਮਤਲਬ ਸਾਰਾ ਕੁਝ ਮੈਂ ਉਹਨੂੰ ਹੀ ਸਮਝਦੀ ਸੀ। ਦੋ ਬੇਟਿਆਂ ਨੂੰ ਮੈਂ ਕੁਛ ਨਹੀਂ ਸੀ ਸਮਝਦੀ ਵੀ ਮੇਰੇ ਹੈਗੇ ਆ, ਮੈਂ ਕਹਿੰਦੀ ਨਹੀਂ ਸੀ ਮੇਰੇ ਹੈਗੇ ਆ।
ਕਿਉਂ, ਉਹਦਾ ਦੋ ਬੇਟੀਆਂ ਨੇ ਤੁਹਾਡਾ ਇਦਾਂ ਤੇ ਕੀ ਕਰਤਾ ਸੀ ਕਿਤੇ?
ਬੇਟੇ ਜਦੋਂ ਨਾ ਘਰ ਦੇ ਵਿੱਚੋਂ ਬੱਚੇ ਕੱਢ ਦੇਣ, ਮਾਂ ਪਿਓ ਨੂੰ ਦੁੱਖ 'ਚ ਸੁੱਖ 'ਚ ਪੁੱਛਣਾ ਹੀ ਨਾ ਵੀ ਹੈਗੇ ਜਾਂ ਨਹੀਂ ਹੈਗੇ, ਤੇ ਫਿਰ ਉਹਨਾਂ ਦਾ ਨਾਮ ਕੀ ਲੈਣਾ?
ਤੇ ਜਿਹਦੇ ਤੇ ਮੈਨੂੰ ਮਾਣ ਸੀਗਾ ਨਾ ਵੀ ਉਹਦਾ ਡਿਵੋਰਸ ਹੋਇਆ, ਨਾਂ ਸੰਤੋਖ ਲਾ ਲਿਆ, ਨਾਮਦੇਵ ਕਲੋਨੀ ਉਹਦੀ ਕਰਿਆਨਾ ਸਟੋਰ ਆ ਤੇ ਬਿਰਦੀ ਗਰੋਸਰੀ ਕਹਿੰਦੇ ਉਹਨਾਂ ਨੂੰ। ਤੇ ਉਹਨੂੰ ਮੈਂ ਇੰਨਾ ਸਮਝਦੀ ਸੀ ਵੀ ਜੋ ਕੁਛ ਹੈ ਮੇਰਾ ਇਹੀ ਆ। ਜਦੋਂ ਮੈਂ ਪਹਿਲਾਂ ਨਿਊਜ਼ੀਲੈਂਡ ਗਈ, ਉਦੋਂ ਵੀ ਬੇਟੇ ਮੈਂ ਉਹਦੇ ਜੋਗੀ ਸੀਗੀ। ਜਿੰਨਾ ਮੈਂ ਕੰਮ ਕੀਤਾ, 15 ਸਾਲ ਤੋਂ ਮੈਂ ਘਰ ਤੋਂ ਬਾਹਰ ਆ। ਮੈਨੂੰ ਕਦੇ ਮੈਂ ਗੁਰਦੁਆਰਿਆਂ 'ਚ, ਕਦੀ ਮੈਂ ashram ਦੇ ਵਿੱਚ। ਹੁਣ ਬੇਟੇ ਮੈਂ ਗਈ, ਹੁਣ ਵੀ ਮੈਂ ਜਿੰਨਾ ਪੈਸਾ ਸੀ ਨਾ ਸਾਰਾ ਮੈਂ ਉਹਨੂੰ ਹੀ ਦਿੱਤਾ। ਇੱਕ ਦਿਨ ਮੈਂ ਉਹਦੇ ਕੋਲੋਂ 10,000 ਮੰਗਿਆ, ਉਹਨੇ ਮੈਨੂੰ ਜਵਾਬ ਦੇ ਦਿੱਤਾ। ਮੇਰਾ ਇੰਨਾ ਬੇਟੇ ਮਨ ਟੁੱਟ ਗਿਆ ਨਾ, ਮੈਂ ਕਹਿੰਦੀ ਆ ਵੀ ਇਹਦੇ ਨਾਲੋਂ ਤਾਂ ਮਰ ਜਾਣ ਤਾਂ ਮੈਂ ਹਨਾ ਕਦੀ ਵੀ ਰੋਵਾਂ ਨਾ ਜੋ ਮੇਰੇ ਨਾਲ ਕੀਤੀ ਆ। ਪਰ ਮੈਨੂੰ ਪਹਿਲਾਂ ਮੈਂ 6 ਸਾਲ ashram ਦੇ ਵਿੱਚ ਰਹੀ ਹਾਂ। ਮੈਂ ਇੱਦਾਂ ਰਹਿੰਦੀ ਸੀ ਵੀ ਮਤਲਬ ਸਾਰਾ ਇਹੀ ਮੇਰਾ ਹੈ ਪਰਿਵਾਰ। ਮੈਂ ਬਹੁਤ ਖੁਸ਼ ਰਹਿੰਦੀ ਸੀ। ਹੁਣ ਜਿੱਦਣ ਦੀ ਮੈਂ ਆਈ ਹਾਂ, ਦੂਜੇ ਮਹੀਨੇ ਦੀ ਮੈਂ ਆਈ ਹੋਈ ਹਾਂ, ਇੱਕ ਮੈਂ ਮਰਿਆ ਬਰਾਬਰ ਇੱਥੇ ਟਾਈਮ ਪਾਸ ਕਰਦੀ ਹਾਂ ਵੀ ਮੈਨੂੰ ਕੱਪੜਾ ਪਾਉਣਾ ਨਹੀਂ ਚੰਗਾ ਲੱਗਦਾ, ਮੈਨੂੰ ਬੋਲਣਾ ਪਸੰਦ ਨਹੀਂ ਲੱਗਦਾ ਵੀ ਮੇਰੇ ਨਾਲ ਕੀ ਬਣਿਆ।
ਕਿਉਂ, ਇਦਾਂ ਦੇ ਕੀ ਹੋ ਗਿਆ ਬੇਬੇ?
ਇਹ ਬੇਟੇ ਮੇਰੇ ਮੁੰਡੇ ਨੇ ਜੋ ਪੈਸਾ ਸੀ ਨਾ ਮੇਰਾ, ਮੈਂ ਇੱਥੇ ਵੀ ਮਿਹਨਤ ਕਰਦੀ ਸੀ, ਮੈਂ ਕਮੇਟੀਆਂ ਪਾਉਂਦੀ ਸੀ, ਮੈਂ ਉਹ ਵੀ ਚੱਕ ਕੇ ਉਹਨੂੰ ਦਿੰਦੀ ਸੀ ਵੀ ਇਹਨੇ ਮੈਨੂੰ ਪੁੱਛਣਾ, ਇਹਦੀ ਜਨਾਨੀ ਨਹੀਂ ਹੈਗੀ, ਦੂਜਿਆਂ ਦੀਆਂ ਜਨਾਨੀਆਂ ਆਉਣ ਨਹੀਂ ਦਿੰਦੀਆਂ, ਵੀ ਇਹ ਵੀ ਇਕੱਲਾ ਆ, ਇਹ ਮੈਨੂੰ ਪੁੱਛੂਗਾ, ਮੈਂ ਇਹਨੂੰ ਪੁੱਛੂੰਗੀ। ਉਸਨੇ ਮੇਰੇ ਨਾਲ ਉਹ ਦਗਾ ਕੀਤਾ ਨਾ ਜ਼ਿੰਦਗੀ 'ਚ ਕਿਸੇ ਜਿਹੜਾ ਸਵੇਰੇ ਉੱਠ ਕੇ ਜੁੱਤੀਆਂ ਮਾਰਦਾ ਨਾ ਸੱਤ, ਉਹਦੇ ਨਾਲ ਵੀ ਇਹ ਦਗਾ ਨਾ ਹੋਵੇ ਜੋ ਮੇਰੇ ਨਾਲ ਮੇਰੇ ਮੁੰਡੇ ਨੇ ਕੀਤਾ। ਮੈਂ ਇੰਨੀ ਬਿਮਾਰ ਰਹੀ ਨਾ ਬੇਟੇ, ਮੈਨੂੰ ਮਤਲਬ ਬੁਲਾਉਣਾ ਵੀ ਉਹਨੇ ਛੱਡ ਦਿੱਤਾ। ਮੈਂ ਉਹਦੇ ਘਰ ਸੀਗੀ ਸਿਆਲ ਮਹੀਨੇ, ਜਦੋਂ ਆਪਣੇ ਪਹਿਲਾ ਮਹੀਨਾ ਹੁੰਦਾ, ਦੂਜਾ ਹੁੰਦਾ, ਕਿੰਨੀ ਠੰਡ ਹੁੰਦੀ ਆ ਬੇਟੇ। ਮੈਂ ਬਾਹਰੋਂ ਆ ਕੇ ਮੇਰੇ ਏਡੇ ਏਡੇ ਪੈਰ ਸੁੱਜਿਓ, ਮੇਰੇ ਚੱਪਲ ਨਾ ਪੈਣੀ, ਮੈਂ ਨੰਗੇ ਪੈਰੀ ਘੁੰਮਣਾ, ਜਰਾਬ ਨਾ ਪੈਣੀ ਏਡੇ ਏਡੇ ਪੈਰਾਂ 'ਚ। ਉਹਨੇ ਮੈਨੂੰ ਇੱਕ ਵਾਰੀ ਨਹੀਂ ਕਿਹਾ ਹੈਗਾ ਵੀ ਮਾਤਾ ਤੂੰ ਇੰਨੀ ਬਿਮਾਰ ਆ, ਛੱਡ ਦੁਕਾਨ ਨੂੰ ਬੰਦ ਕਰ, ਆਰਾਮ ਕਰ।
ਮਤਲਬ ਇਦਾਂ ਦੀ ਔਲਾਦ ਨਾਲ ਲੱਗਦਾ ਨਹੀਂ ਵੀ ਇਦਾਂ ਦੀ ਔਲਾਦ ਵੀ ਇੰਨੇ ਪਿਆਰ ਨਾਲ ਪਾਲਿਆ।
ਮੈਂ ਕਹਿੰਦੀ ਆ ਬਈ ਲੋਕੀ ਕਹਿੰਦੇ ਮੁੰਡੇ, ਹੁਣ ਮੈਂ ਤਾਂ ਕਹਿੰਦੀ ਜਿਨ੍ਹਾਂ ਦੇ ਨਹੀਂ ਹੈਗੇ ਉਹ ਬਹੁਤ ਚੰਗੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦੀ ਜਿਨ੍ਹਾਂ ਦੇ ਨਹੀਂ ਔਲਾਦ ਹੈਗੀ। ਜੋ ਮੇਰੇ ਨਾਲ ਕੀਤੀ ਨਾ ਮੇਰੇ ਇੱਕ ਮੁੰਡੇ ਨੇ, ਉਹ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਹੋਵੇ। ਬੇਟੇ ਮੇਰੇ ਇੰਨਾ ਪੈਸਾ ਹੁੰਦੇ ਹੋਏ ਤਾਂ ਮੈਂ ਅੱਜ ਇੱਕ ਇੱਕ ਪੈਸੇ ਨੂੰ ਇੱਥੇ ਮਿਹਨਤ ਕਰ ਰਹੀ ਹਾਂ। ਮੇਰੇ ਕੋਲ ਕੱਪੜਾ ਵੀ ਹੈਗਾ, ਸਭ ਕੁਝ, ਪਰ ਮੇਰਾ ਇੰਨਾ ਮਨ ਟੁੱਟ ਚੁੱਕਿਆ ਉਹਦੇ ਵੱਲੋਂ ਵੀ ਮੈਂ ਦੁਨੀਆ ਨੂੰ ਕੀ ਦਿਖਾਵਾਂ ਵੀ ਇਹ ਤੁਰੀ ਫਿਰਦੀ ਹੈ। ਇੱਕ ਮੈਂ ਮਰਿਆਂ ਸਮੇਤ ਇਸ ਦੁਨੀਆ 'ਚ ਫਿਰ ਰਹੀ ਹਾਂ। ਇਹ ਪਹਿਲਾਂ ਮੈਨੂੰ ਹੈ ਨਾ ਇਸ ashram ਦੇ ਵਿੱਚ ਮੈਂ ਇੱਦਾਂ ਰਹਿੰਦੀ ਸੀ ਜਿਵੇਂ ਕੋਈ ਪ੍ਰਾਹੁਣੀ ਆਈ ਹੁੰਦੀ ਆ, ਇੰਨੀ ਮੈਂ ਖੁਸ਼ ਰਹਿਣਾ, ਇੱਦਾਂ ਮੈਂ ਕੱਪੜਾ ਲੀੜਾ ਪਾਉਣਾ। ਹੁਣ ਦੇਖੋ ਤੁਸੀਂ ਮੇਰੀ ਹਾਲਤ, ਚੁੰਨੀ ਮੇਰੀ ਹੋਰ, ਕਮੀਜ਼ ਮੇਰੀ ਹੋਰ, ਸਲਵਾਰ ਮੇਰੀ ਹੋਰ।
ਤੇ ਬੇਬੇ, ਇੰਨਾ ਦੁੱਖ ਆ ਮਨ ਦੇ ਵਿੱਚ, ਇੰਨਾ ਗੁੱਸਾ ਭਰਿਆ ਹੋਇਆ, ਲੱਗਦਾ ਕਿ ਇੱਕ ਔਲਾਦ ਨੂੰ ਜਦੋਂ ਪਾਲਦੇ ਆ, ਪੋਸਦੇ ਆ, ਵੱਡਾ ਕਰਦੇ, ਇੱਕ ਉਮੀਦ ਹੁੰਦੀ ਹੈ ਕਿ ਹਾਂ, ਵੱਡਾ ਹੋ ਕੇ ਮੇਰਾ ਸਹਾਰਾ ਬਣੂਗਾ, ਪਰ ਤੁਹਾਡੀ ਆਪਣੀ ਔਲਾਦ ਜਦੋਂ ਇਦਾਂ ਦੇ ਕਰ ਰਹੇ, ਇੰਨਾ ਗੁੱਸਾ ਤਾਂ ਕਰਕੇ ਹੈ?
ਬੇਟੇ, ਮੈਂ ਹੈ ਨਾ ਦੂਜਿਆਂ ਦਾ ਕੁਛ ਨਹੀਂ ਸੀ ਕੀਤਾ ਹੈਗਾ। ਮੈਂ ਜੋ ਵੀ ਕੀਤਾ, ਇਹਦਾ ਕੀਤਾ। 7 ਸਾਲ ਬਾਅਦ ਇਹ ਮੇਰੇ ਪੇਟ 'ਚ ਪੈਦਾ ਹੋਇਆ ਸੀ। 7 ਸਾਲ ਬਾਅਦ ਮੈਂ ਨਾ ਦੁਨੀਆ ਤੇ ਕੋਈ ਥਾਂ ਨਹੀਂ ਸੀ ਛੱਡਿਆ ਸੁੱਖਾਂ ਤੋਂ ਵੀ ਮੈਨੂੰ ਰੱਬ ਨੇ ਮਸੀਂ ਦਿੱਤਾ, ਪਰ ਉਹਨੇ ਐਦਾਂ ਦਾ ਮੈਨੂੰ ਹੈ ਨਾ ਪਟਕਾ ਕੇ ਮਾਰਿਆ।
ਤੇ ਬਾਪੂ ਨੂੰ ਗਏ ਕਿੰਨਾ ਟਾਈਮ ਹੋ ਗਿਆ?
ਉਹਨਾਂ ਨੂੰ 4 ਸਾਲ ਹੋ ਗਏ ਬੇਟੇ।
4 ਸਾਲ ਹੋ ਗਏ।
ਹਾਂਜੀ।
ਤੇ ਉਦੋਂ ਵੀ ਤੁਸੀਂ ਘਰੋਂ ਬਾਹਰ ਹੀ ਰਹਿੰਦੇ ਸੀ?
ਉਹ ਵੀ ashram 'ਚ ਹੀ ਸੀ, ਮੈਂ ਵੀ ashram 'ਚ ਇੱਥੇ ਹੀ ਸੀ।
ashram 'ਚ।
ਹਾਂਜੀ, ਉਹ ਵੀ ashram 'ਚ ਹੀ। ਪਰ ਬੇਟੇ, ਮੇਰੇ ਨਾਲ ਮੈਂ ਕਦੇ ਜ਼ਿੰਦਗੀ 'ਚ, ਫਿਰ ਮੈਂ ਉਹਨੂੰ ਪੈਸੇ ਕਿਹਾ, ਮੈਂ ਕਿਹਾ ਥੱਲੇ ਆ। ਮੈਂ ਉਹਦੀ ਦੁਕਾਨ ਤੇ ਗਈ, ਮੈਂ ਕਿਸੇ ਨੂੰ ਨਾ, ਕਿਸੇ ਦੇ ਮੇਲਾ ਸੀ ਪੀਰਾਂ ਦਾ ਤੇ ਮੈਂ ਕਿਹਾ ਹੁਣ ਮੇਰੇ ਨੂੰ ਪੈਸੇ ਤਾਂ ਉਹਨੇ ਦੇਣੇ ਨਹੀਂ। ਮੈਂ ਉਹਦੀ ਦੁਕਾਨ ਤੇ ਗਈ, ਮੈਂ ਰਾਸ਼ਨ ਪਵਾਇਆ ਬੇਟੇ 4000 ਕੁਛ ਪੈਸਿਆਂ ਦਾ, ਤੇ ਮੈਂ ਉਹਨੂੰ ਕਿਹਾ ਥੱਲੇ ਆ, ਮੇਰੇ ਨਾਲ ਹਿਸਾਬ ਕਰ। ਮੈਨੂੰ ਉਹਨੇ ਜਵਾਬ ਦਿੱਤਾ, ਕਹਿੰਦਾ ਤੇਰਾ ਨਾ ਮੈਂ ਆਪਰੇਸ਼ਨ ਕਰਾਇਆ ਸੀ, ਹਿਸਾਬ ਪੂਰਾ ਹੋ ਗਿਆ। ਮੈਂ ਕਹਿੰਨੀ ਉਹਦੀਆਂ ਵੀ ਲੱਤਾਂ ਟੁੱਟ ਜਾਣ, ਮੈਂ ਫ੍ਰੀ, ਮੈਂ ਉਹ ਤੋਂ ਪੈਸਾ ਨਹੀਂ ਲਊ, ਮੈਂ ਉਹਦਾ ਇਲਾਜ ਕਰਵਾ ਕੇ ਦੱਸੂ ਵੀ ਤੂੰ ਤਾਂ ਮੇਰੇ ਢਿੱਡੋਂ ਜੰਮ ਕੇ ਮੈਨੂੰ ਮਿਹਣਾ ਮਾਰਿਆ ਨਾ, ਤੇਰਾ ਇਲਾਜ ਕਰਾਇਆ। ਉਹ ਫਿੱਸ ਕੇ ਮਰੇ ਨਾ ਫਿੱਸੇ ਉਹਦਾ ਵੀ, ਮੈਂ ਉਹਦਾ ਜ਼ਬਾਨ ਉਹਦੀ ਚੱਲਦੀ ਰਵੇ, ਪਰ ਮੈਂ ਉਹਨੂੰ ਕਹੂੰਗੀ ਹੁਣ ਮੈਂ ਤੇਰਾ ਇਲਾਜ ਕਰਾਉਂਦੀ ਹਾਂ।
ਇੱਕ ਮਾਂ ਆਪਣੀ ਔਲਾਦ ਨੂੰ ਗਾਲਾਂ ਕੱਢ ਰਹੀ ਹੈ, ਰੀਜ਼ਨ ਜਿਹੜਾ ਹੈ ਤੁਸੀਂ ਆਪ ਸੁਣ ਲਿਆ ਹੈ। ਇੱਕ ਮਾਂ ਕਦੇ ਵੀ ਆਪਣੀ ਔਲਾਦ ਨੂੰ ਗਲਤ ਨਹੀਂ ਕਹਿੰਦੀ, ਪਰ ਇੱਕ ਔਲਾਦ ਹਮੇਸ਼ਾ ਮਜਬੂਰ ਕਰਦੀ ਹੈ, ਮਜਬੂਰ ਕਰ ਦਿੰਦੀ ਹੈ ਕਿ ਸਾਨੂੰ ਗਾਲਾਂ ਕੱਢੋ ਜਾਂ ਸਾਨੂੰ ਬੁਰਾ ਕਹੋ। ਇੱਕ ਮਾਂ ਜਿਹਨੇ 7 ਸਾਲ ਦੀ ਜਿਹੜੀ ਹੈ ਦੁਆ ਮੰਗ ਮੰਗ ਕੇ, ਮੁਰਾਦਾਂ ਮੰਗ ਮੰਗ ਕੇ ਇੱਕ ਮੁੰਡਾ ਪਾਇਆ, ਪਰ ਉਹੀ ਮੁੰਡਾ ਜਿਹੜਾ ਇੱਕ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਕਾਫੀ ਟਾਈਮ ਹੋ ਗਿਆ, 9 ਸਾਲ ਹੋ ਗਏ ਬੇਬੇ ਨੂੰ ਘਰੋਂ ਬਾਹਰ ਰਹਿੰਦੇ ਹੋਏ।
ਸਾਲ।
15 ਸਾਲ ਹੋ ਗਏ ਬੇਬੇ ਨੂੰ ਘਰੋਂ ਬਾਹਰ ਕੱਢੇ ਹੋਏ। ਮਤਲਬ ਕਿ ਇਦਾਂ ਦੀ ਔਲਾਦ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਤੇ ਤੁਹਾਨੂੰ ਕੀ ਲੱਗਦਾ ਕਿ ਔਲਾਦ ਦਾ ਜਿਹੜੇ ਮਾਪੇ ਨੇ ਉਹ ਕਿਸ ਤਰੀਕੇ ਨਾਲ ਜਿਹੜਾ ਹੈ ਕਰਜ਼, ਜੇ ਆਪਾਂ ਕਹਿ ਸਕਦੇ ਹਾਂ, ਔਲਾਦ ਕਿਸ ਤਰੀਕੇ ਨਾਲ ਆਪਣੇ ਮਾਪੇ ਦਾ ਜਿਹੜਾ ਕਰਜ਼ ਆ ਉਹ ਅਦਾ ਕਰੂਗੀ? ਕਿਉਂਕਿ ਇੱਕ ਮਾਪੇ ਜਿਹੜੇ ਨੇ ਆਪਣੀ ਔਲਾਦ ਨੂੰ ਸਰ ਦਾ ਤਾਜ ਮੰਨਦੇ ਨੇ, ਹਮੇਸ਼ਾ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਾਥ ਖੜਦੇ ਨੇ, ਕੰਮ ਕਰਦੇ ਨੇ, ਪਰ ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਉਹ ਘਰੋਂ ਬਾਹਰ ਕੱਢ ਦਿੰਦੇ ਨੇ।